ਨਕਦੀ ਆਦ ਲੈ ਕੇ ਫਰਾਰ ਹੋ ਗਈ ਹੈ ਕਰੀਬ 2 ਸਾਲ ਪਹਿਲਾਂ ਲਾੜੀ ਦਾ ਇੱਕ ਨੌਜਵਾਨ ਦੇ ਨਾਲ ਵਿਆਹ ਹੋਇਆ ਸੀ ਪਰ ਹੁਣ ਪਿਆ ਅਤੇ ਆਪਣੀ ਭੈਣ ਦੇ ਨਾਲ ਮਿਲ ਕੇ ਸਹੁਰੇ ਪਰਿਵਾਰ ਦੇ ਘਰ ਤੋਂ ਸੋਨਾ ਚਾਂਦੀ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਤੇ ਪਟਿਆਲਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਪੀੜਤ ਲੜਕੇ ਦੇ ਪਿਤਾ ਅਮਰਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ بیٹے ਦੀਪਿੰਦਰ ਕੁਮਾਰ ਦਾ ਵਿਆਹ 3 ਨਵੰਬਰ 2022 ਨੂੰ ਵੰਦਰਾ ਨਾਮ ਦੀ ਇੱਕ ਕੁੜੀ ਦੇ ਨਾਲ ਮੈਰਿਜ ਬਿਊਰੋ ਰਾਹੀਂ ਆ 31 2022 ਨੂੰ ਜੀ ਇਹ ਮੈਰੀ ਬਿਓਰੇ ਨਾਲ ਆਈ ਮੈਂ ਇਹਨਾਂ ਨੇ ਸਾਨੂੰ ਬਸਾਤਾ ਜੀ ਤੇ ਅਸੀਂ ਵਿਆਹ ਕੀਤਾ ਤੇ ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜ ਕੇ ਕਿ ਮੇਰੇ ਮੁੰਡੇ ਦਾ ਪਹਿਲਾ ਐਕਸੀਡੈਂਟ ਹੋ ਗਿਆ ਸੀ ਉਹਦੇ 22 ਤਰੀਕ ਨੂੰ ਹੋਇਆ ਸੀ ਔਰ ਉਹਦੇ ਰੋਡ ਪੀਪੀ ਆ ਜੀ ਡਿਡ ਵੀ ਰੋਡ ਪੀਪੀ ਹੈ ਦਾਖਲ ਰਿਹਾ ਕਲੰਬੀਆ ਚ ਤੇ ਇਹਨਾਂ ਨੇ ਜਬਦ ਸਿੱਖਦੇ ਅਸੀਂ ਟਾਈਮ ਲੈ ਲਈ ਇਹਨਾਂ ਨੇ ਲਿਆ ਨਹੀਂ ਇਹਨਾਂ ਦੇ ਦਿਲ ਚ ਕਾਲਾ ਸੀ ਤੇ ਇਹਨਾਂ ਕਹੇ ਵੀ ਨਹੀਂ ਜੀ ਅਸੀਂ ਤਾਂ ਕਰਨੀ ਕਰਨਾ ਹੈ ਫਿਰ ਇਹਨਾਂ ਨੇ ਪੰਡਤ ਅਲੀਆ ਇਲਾਵਾ ਫਿਰੇ ਕੀਤੇ ਵਾਕਰ ਲੈ ਕੇ ਜੀ ਤੇ ਦੋ ਦੋ ਚਾਰ ਦਿਨ ਰਹੀ ਹੈ ਜੀ ਸਾਨੂੰ ਪਤਾ ਲੱਗ ਗਿਆ ਬਿਮਾਰੰਦੀ ਹੈ ਤੇ ਇਹਦਾ ਖੂਨ ਕੱਟ ਕੇ ਟੈਸਟ ਕਰਾਈ ਸੀ 4 ਰਾਮ ਕਰੀ 5 ਗ੍ਰਾਮ ਤੇ ਵਿਆਦੋਂ ਪਹਿਲਾਂ 1 ਮਹੀਨਾ ਇਹ ਡਾਕ ਰਹੀਏ ਜੀਵਨ ਹਸਪੀਟਲ ਉਸ ਵਾਰ ਪੀਜੀਐਚ ਰੈ퍼 ਕਰਤਾ ਸਾਨੂੰ ਕਿਹਾ ਡੇਂਗੂ ਹੈ ਸਾਡੇ ਨੇ ਬੜਾ ਤੋਕਾ ਟੜੀ ਕੀਤੀ ਹੈ ਬਚੋਲਾਣਾ ਮਿਲ ਕੇ ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਬਜ਼ੀ ਮੰਡੀ ਸਬਜ਼ੀ ਲੈਣ ਮੀਆਂ ਬੀਬੀ ਅਸੀ ਤੇ ਇਸ ਪਿੱਛੋ ਜੀ ਦੀ ਮਾਂ ਤੇ ਇਹਦੀ ਪੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੀ ਮਾ ਜੀ ਵਿਚੋਲਣਾ ਤੇ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਇਹ ਸਾਮਾਨ ਪੈਕ ਕਰ ਲਿਆ ਕਹਿੰਦੀ ਹਾਂ ਜੀ ਕਹਿੰਦੀ ਸਾਲਾ ਕੋਈ ਸਾਮਾਨ ਲੈ ਕੇ ਆ ਜਾ ਫਟਾਫਟ ਟੈਚੀ ਬੈਗ ਪਰ ਕੇ نیچے ਆ ਜਾ ਜੇ ਨੀਚੇ ਘਨੇ ਤਰੀਬ ਲੱਗਣੇ ਇਹਨੇ ਆਪਣਾ ਟੈਚੀ ਬੈਗ ਪਰ ਕੇ ਲਈ ਸਾਰਾ ਕੁਝ ਸਾਡਾ ਗੋਲਡ ਚੋਰੀ ਕਰਕੇ ਲੈ ਗਈ ਸਾਲਾ ਨੁਕਸਾਨ ਬਹੁਤ ਹੋਇਆ ਜੀ ਮੇਰੇ ਅੱਗੇ ਪਹਿਲਾਂ 7:00 ਵਜੇ ਵਜੇ ਅਸੀਂ ਲੁੱਟੇ ਗਏ ਜੀ ਸਾਡੇ ਨਾਲ ਬਹੁਤ ਅੱਖਾਂ ਦੜੀ ਕੀਤੀ ਵਿਚੋਲਾ ਨੇ ਮਿਲਿਪੁਰ ਨਾ ਕੀਤਾ ਜੀ ਤੇ ਸਾਨੂੰ ਹੁਣ ਅਸੀਂ ਅਪੀਲ ਦਿੱਤੀ 6 ਫਰਵਰੀ 2000 ਇਹਦੇ 23 ਨੂੰ ਤੇ ਕਤਵਾਲੀ ਜੀ ਉਹ ਜੀਤ ਨੇ ਮਿਲ ਮਲਾਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ ਸਾਡੇ ਬਿਆਨ ਹੀ ਲਿਖ ਰਹੇ ਸਾਨੂੰ ਬੁਲਾਉਂਦਾ ਸੀ ਆਪ ਕਿਸਕ ਜਾਂਦਾ ਸੀ ਤੁਹਾਨੂੰ ਕੀਤਾ ਨਹੀਂ ਫਿਰ ਦੂਜੇ ਰੀਡਰ ਮਾਰਕੀ ਤੇ ਉਹਨੇ ਵੀ 8-9 ਮਹੀਨੇ ਲਾਤੇ ਜੀ ਤੇ ਇਹਨਾਂ ਦੇ ਇਹਨਾਂ ਨੇ ਫਿਰ ਛੁੱਟੀ ਦਰਖਾਸਤ ਸਾਡੇ ਕੋਲ ਦੇਤੀ ਡੋ ਰਿਐਕਟ ਦੀ ਨਾ ਇਹਨਾਂ ਕੋ ਕੋਈ ਸਬੂਤ ਹੈ ਉਹ ਮੈਂ ਅੱਜ ਸਰਚ ਵਾਪਸ ਚਲੀ ਗਈ ਕਾਉਂਸਲਿੰਗ ਤੋਂ ਵਾਪਸ ਆ ਕੇ ਡੀਐਸਪੀ ਤੋਂ ਵਾਪਸ ਚਲੀ ਗਈ ਚਾਂਸਿੰਗ ਕੋ ਇਹਨਾਂ ਮਿਲੀ ਭੁਗਣਾ ਵਾਲੇ ਸਾਡੇ ਛੁੱਟਾ ਪਰਚਾ ਦਰਜ ਕਰਤਾ ਸਾਡਾ ਸਾਰਾ ਕੁਝ ਲੈ ਗਏ ਹੋਣ ਸਾਡਾ ਪਰਚਾ ਕੱਲ ਦਰਜ ਕੀਤਾ 3 10 2024 ਨੂੰ ਐਫਰ ਨੰਬਰ ਹੈਗੇ 219 ਅੰਡਰ ਸੈਕਸ਼ਨ ਹੈਗੇ ਜੀ 406 ਤੇ 120 ਬੀ ਇਹਨਾਂ ਨੇ 379 ਨਹੀਂ ਲਾਈ 420 ਨਹੀਂ ਲਾਈ ਧੋਖਾ ਦੇਣੀ ਸਾਡੇ ਨਾਲ ਕੀਤੀ ਜੀ ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ ਮੈਂ ਇਹ ਪਹਿਲਾਂ ਸੱਟਾਂ ਲੱਗੀਆਂ ਹੋਆਂ ਅਸੀਂ ਲੁੱਟੇ ਗਏ ਜੀ ਇਸ ਮੇਰੇ ਅੱਗੇ ਸੱਟਾ ਮੈਂ ਤੁਰਨੀ ਜ਼ਿਆਦਾ ਬੈਡ ਰੈਸਟ 'ਚ ਮੈਂ ਹਾਂ ਚਾਰ ਮਹੀਨੇ ਹੋ ਗਏ ਮੈਂ ਬੈਟ ਤੇ ਹਾਂ ਉਹ ਕਹੇ ਜੀ ਮੈਂ ਬੈਡ ਰੈਸਟ 'ਚ ਹਾਂ ਅਸੀਂ ਲੁੱਟੇ ਗਏ ਸਾਨੂੰ ਸਨਦਰ ਸਾਹਿਬ ਬਹੁਤ ਥੱਕਾ ਹੋਇਆ ਜੀ ਉਹਨਾਂ ਆਸ਼ਾਸਨ ਨੂੰ ਕੀ ਬੀੜ ਕਰਦੇ ਉਹ ਪ੍ਰਾਜਨ ਕਰਨ ਇਹਨਾਂ ਨੇ ਕਹਾਂ ਸਕਦੇ ਕਰ ਵੀ ਕੀਤੀ ਜਾਏ ਸਾਡਾ ਸੋਨਾ ਬਰਮ ਕੀਤਾ ਜਾਵੇ ਤੇ ਇਹਨਾਂ ਖਰਾਬ ਸਕਦੇ ਕਰ ਵੀ ਕੀਤੀ ਜਾਏ ਧਾਰਾ ਬੱਕੇ ਐਡ ਕੀਤੀ ਜਾਂਦਾ ਆਦਰ ਮਾਪਿਆਂ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਹੁਣ ਇਸ ਪੂਰੇ ਮਾਮਲੇ 'ਚ ਪਰਚਾ ਦਰਜ ਕੀਤਾ ਹੈ ਗੋਤਵਾਲੀ ਥਾਣਾ ਦੀ ਪੁਲਿਸ ਨੇ ਵੰਦਨਾ ਨਾਮ ਦੀ ਕੁੜੀ ਉਸਦੇ ਮਾਪਿਆਂ ਉਸਦੀ ਭੈਣ ਅਤੇ ਵਿਚੋਲਨ ਦੇ ਉੱਪਰ